ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਬਈ ਗੱਲਬਾਤ ਕਰਾਂਗੇ 44 45 ਟੈਂਪਰੇਚਰ ਦੇ ਵਿੱਚ ਕਿਵੇਂ ਆਪਾਂ ਕਬੂਤਰ ਸਾਂਭਣਾ, ਕਿਹੜਾ ਆਪਾਂ ਪਾਣੀ ਲਾਉਣਾ ਤੇ ਕਦੋਂ ਆਪਾਂ ਆਲੂ ਬੁਖਾਰਾ ਲਾਉਣਾ, ਕਦੋਂ ਆਪਾਂ ਨਹੀਂ ਲਾਉਣਾ। ਤੇ ਵੀਰੇ ਉਦੋਂ ਹੁੰਦਾ ਲੋਆਂ ਦਾ ਦਿਨ, ਲੋ ਵਗਦੀ ਆ ਪੂਰੀ ਫੁੱਲ ਹੱਦੋਂ ਵੱਧ। ਤੇ ਜਿਹੜੀਆਂ ਤਾਂ ਹੁੰਦੀਆਂ ਕਲੱਬਾਂ ਵਾਲੀਆਂ ਇੰਟਰ ਵਾਲੀਆਂ ਬਾਜ਼ੀਆਂ ਵੀਰੇ, ਮੰਨ ਲਓ ਆਪਾਂ ਵੱਡੇ ਉਸਤਾਦਾਂ ਵਾਲੀਆਂ ਕਹਿ ਸਕਦੇ ਹਾਂ, ਉਹ ਤਾਂ ਬਾਜ਼ੀਆਂ ਨਿਬੜ ਜਾਂਦੀਆਂ 3:30 4। ਤੇ ਜਿਹੜੀਆਂ ਬਾਜ਼ੀਆਂ ਹੁੰਦੀਆਂ ਵੀਰੇ ਆਮ ਆਪਣੀਆਂ ਪਿੰਡਾਂ ਵਾਲੀਆਂ ਖੁੱਲ੍ਹੀਆਂ, ਉਹ ਬਾਜ਼ੀਆਂ ਨਿਬੜ ਜਾਂਦੀਆਂ ਵੀਰੇ 2-2:30 ਵਜੇ ਨੂੰ। ਤੇ ਜਿਹੜਾ ਕਬੂਤਰ ਲੋਆਂ ਦੇ ਵਿੱਚ ਰਹਿ ਜਾਂਦਾ ਨੀਵਾਂ, ਲੋ ਦੇ ਵਿੱਚ ਉੱਡਦਾ ਵੀਰੇ, ਉਹਦਾ ਕਬੂਤਰ ਹਰਿਆ ਹੀ ਹਰਿਆ, ਉਹਦਾ ਕਬੂਤਰ ਜਿੱਤਣਾ ਹੀ ਨਹੀਂ, ਉਹਦਾ ਵਰਕਾ ਹੀ ਪੱਟ ਦੇਣਾ, ਉਹ ਕਬੂਤਰ ਜਿੱਤੂਗਾ ਉਹਦਾ 12 12:30 1 ਵਜੇ ਨੂੰ ਬੈਠਾ ਲਓ। ਤੇ ਜਿਹੜਾ ਕਬੂਤਰ ਉੱਡੂਗਾ ਅਸਮਾਨ ਦੇ ਵਿੱਚ ਵੜ ਕੇ, ਤਾਂ ਖੜ੍ਹ ਕੇ ਉਤਲੀ ਹਵਾ ਦੇ ਵਿੱਚ ਲੋਆਂ ਤੋਂ ਉੱਤੇ, ਉਹ ਕਬੂਤਰ ਹਮੇਸ਼ਾ ਜਿੱਤੂਗਾ ਹੀ ਜਿੱਤੂਗਾ, ਉਹ ਹਿੱਸਾ ਲਊਗਾ ਹੀ ਲਊਗਾ ਬਾਜੀ 'ਚ। ਤੇ ਵੀਰੇ ਆਪਾਂ ਆਪਦੀ ਗਲਤੀਆਂ ਨਾਲ ਹੀ ਕਬੂਤਰ ਹਰਾਉਂਦੇ ਹਾਂ, ਆਪਣੀ ਆਪਦੀ ਗਲਤੀਆਂ ਨਾਲ ਹੀ ਕਬੂਤਰ ਲੋ ਦੇ ਵਿੱਚ ਰਹਿੰਦਾ, ਆਪਣੇ ਆਪ ਦੀਆਂ ਗਲਤੀਆਂ ਕਰਕੇ ਕਬੂਤਰ ਲੋ ਦੇ ਵਿੱਚ ਮੱਚਦਾ। ਤੇ ਜੇ ਇਹੀ ਗਲਤੀਆਂ ਆਪਾਂ ਸੁਧਾਰ ਕਰ ਲਈਏ, ਲੋ ਦੇ ਵਿੱਚ ਕਬੂਤਰ ਰਹਿੰਦਾ ਨਹੀਂ, ਕਬੂਤਰ ਅਸਮਾਨ 'ਚ ਵੜ ਕੇ ਉੱਡਦਾ। ਤੇ ਉਹ ਸਭ ਕੁਝ ਕਿਵੇਂ ਹੋਊਗਾ ਤੁਹਾਨੂੰ ਆਪਾਂ ਦੱਸਦੇ ਹਾਂ ਅੱਜ, ਕਿਵੇਂ ਆਪਣਾ ਕਬੂਤਰ ਅਸਮਾਨ ਦੇ ਵਿੱਚ ਉੱਡੂਗਾ ਤੇ ਕਿਹੜੀਆਂ ਗਲਤੀਆਂ ਕਰਕੇ ਆਪਣਾ ਕਬੂਤਰ ਲੋ ਦੇ ਵਿੱਚ ਰਹਿੰਦਾ। ਤੇ ਇਹ ਆਪਣੇ ਬਈ ਕਬੂਤਰ ਆ, ਇੱਧਰ ਵੀ ਆਪਣੇ ਖੱਟੀਆਂ ਅੱਖਾਂ ਵਾਲੇ ਕਬੂਤਰ ਨੇ ਕੱਢ ਲਏ ਬੱਚੇ। ਤੇ ਇੱਧਰ ਆਪਣੇ ਆ ਭੈਣ ਭਰਾ ਦਾ ਜੋੜਾ, ਇਹ ਰੱਖੀ ਬੈਠੇ ਆਂਡੇ, ਤੇ ਇੱਧਰ ਇਹ ਜੋੜੇ ਨੇ ਕੱਢੇ ਹੋਏ ਆ ਬੱਚੇ ਦੋ। ਤੇ ਬਈ ਆਪਾਂ ਗੱਲਬਾਤ ਕਰਦੇ ਹਾਂ ਫਿਰ ਅੱਜ। ਤੇ ਭਰਾ ਬਣ ਕੇ ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤੇ ਆਪਣੀ ਆਈਡੀ ਤੇ ਪੈ ਜਾਣੀ ਅੱਜ ਵੀਡੀਓ, ਤੇ ਹੇਟਰਾਂ ਨੂੰ ਪੈ ਜਾਣੀ ਮੌਤ, ਤੇ ਐਂਟੀਆਂ ਨੂੰ ਆਪਣੇ ਨੂੰ ਜਿਹੜੇ ਆਪਣੇ ਕੁੱਤੇ ਪਿੱਠ ਪਿੱਛੇ ਭੌਂਕਦੇ ਆ ਕਿ ਇਹਨੂੰ ਕਿਸੇ ਨੇ ਸਪੋਰਟ ਨਹੀਂ ਕਰਨੀ, ਇਹਦਾ ਚੈਨਲ ਨਹੀਂ ਚੱਲਣਾ, ਤਾਂ ਭਰਾ ਆਪਣਿਆਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਪਏ ਆ, ਜਿਹੜੇ ਆਪਣੀ ਵੀਡੀਓ ਸ਼ੇਅਰ ਕਰਦੇ ਪਏ ਆ। ਤੇ ਭਰਾ ਬਣ ਕੇ ਅੱਜ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਦਾ ਭਲਾ ਹੋ ਸਕੇ, ਹਰ ਇੱਕ ਗਰੀਬ ਬੰਦੇ ਦੇ ਕਬੂਤਰ ਉੱਡਣ, ਹਰ ਇੱਕ ਵੀਰ ਦੇ ਕਬੂਤਰ ਉੱਡਣ ਯਾਰ। ਤੇ ਆਹ ਵੀਡੀਓ ਦੇਖ ਕੇ ਬਈ ਤੁਹਾਨੂੰ ਪੂਰਾ ਸਕੂਨ ਮਿਲੂਗਾ। ਬਸ ਕਾਪੀ ਪੈਨ ਚੱਕ ਕੇ ਆਪਦਾ ਸਮਾਨ ਲਿਖ ਲਿਓ ਤੇ ਲਿਓ ਨਜ਼ਾਰੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਦੇ, ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਫਿਰ। ਬਈ ਸਭ ਤੋਂ ਪਹਿਲਾਂ ਭਰਾ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਯਾਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਕਿ ਆਪਣੇ ਪਿੱਠ ਪਿੱਛੇ ਭੌਂਕਣ ਵਾਲੇ ਕੁੱਤਿਆਂ ਤੇ ਪੂਰੀ ਮੌਤ ਪੈ ਜੇ ਵੀ ਹਾਂ ਯਾਰ, ਵੀ ਇਹਨੇ ਇਹ ਵੀਡੀਓ ਕਿਉਂ ਪਾਤੀ ਤੇ ਆ ਵੀ ਸਾਰੀ ਸੱਚਾਈ ਕਾਹਤੋਂ ਦੱਸੀ ਜਾਂਦਾ ਇਹ। ਮੌਤ ਤਾਂ ਇਹਨਾਂ ਨੂੰ ਪਹਿਲਾਂ ਹੀ ਪਈ ਪਈ ਹੈ ਤੇ ਹੁਣ ਹੋਰ ਮੌਤ ਪੈ ਜੂਗੀ ਬਈ। ਤੇ ਵੀਡੀਓ ਭਰਾ ਬਣ ਕੇ ਪੂਰੀ ਸ਼ੇਅਰ ਕਰ ਦਿਓ, ਆਪਾਂ ਨੂੰ ਵੀ ਸਕੂਨ ਮਿਲੇ ਵੀ ਹਾਂ ਆਪਣੇ ਭਰਾ ਨੇ ਆਪਣੀ ਸਪੋਰਟ ਕੀਤੀ ਆ। ਤੇ ਲੈ ਫਿਰ ਕਰਦੇ ਹਾਂ ਵੀਡੀਓ ਆਪਾਂ ਸ਼ੁਰੂ। ਵੀਰੇ ਸਭ ਤੋਂ ਪਹਿਲਾਂ ਆਪਾਂ ਕਬੂਤਰ ਗੇੜਿਆਂ ਵਾਲੇ ਦਿਨ ਜਦੋਂ ਕਬੂਤਰ ਛੱਡਿਆ ਤੇ ਜਦੋਂ ਆਪਣਾ ਕਬੂਤਰ ਬੈਠਾ, ਆਪਾਂ ਉਹਦੇ 'ਤੇ ਮਾਰਨੀ ਆ ਸੰਘ 'ਚ ਬੱਤੀ ਗਿੱਲੀ ਕਰਕੇ, ਨਾਲੇ ਉਹਦਾ ਚੰਗੀ ਤਰ੍ਹਾਂ ਅੰਦਰੋਂ ਸੰਘ ਸਾਫ਼ ਹੋ ਜੂ, ਨਾਲੇ ਜਾਲੇ ਜੂਲੇ ਸਾਫ਼ ਹੋ, ਨਾਲੇ ਕਬੂਤਰ ਦਾ ਸੰਘ ਗਿੱਲਾ ਹੋ ਜੂ, ਠੀਕ ਆ ਬਈ। ਤੇ ਉਸ ਤੋਂ ਬਾਅਦ ਆਪਾਂ ਕਬੂਤਰ ਨੂੰ ਪਾਣੀ ਰੱਖ, ਉਹ ਕਬੂਤਰ ਨੂੰ ਪਿੰਜਰੇ 'ਚ ਪਾ ਕੇ ਰੱਖ ਦੇਣਾ ਛਾਵੇਂ। ਫਿਰ ਉਦੋਂ ਅੱਧੇ ਘੰਟੇ ਬਾਅਦ ਆਪਾਂ ਕਬੂਤਰ ਨੂੰ ਰੱਖਣਾ ਪਾਣੀ। ਪਰ ਜਦੋਂ ਪਾਣੀ ਖਿੱਚ ਗਿਆ, ਉਦੋਂ ਇੱਕ ਘੰਟੇ ਬਾਅਦ ਆਪਾਂ ਕਬੂਤਰ ਨੂੰ ਪਾਉਣੇ ਆ ਬਦਾਮ ਰੱਜਵੇਂ। ਤੇ ਵੀਰੇ ਆਪਾਂ ਕਣਕ ਨਹੀਂ ਪਾਉਣੀ, ਛਿਲਕੇ ਵਾਲੀ ਚੀਜ਼ ਨਹੀਂ ਪਾਉਣੀ, ਛੋਲੇ ਨਹੀਂ ਪਾਉਣੇ ਬਾਜੀ ਵਾਲੇ ਦਿਨ ਤੱਕ। ਉਦੋਂ ਅਗਲੇ ਦਿਨ ਆਪਾਂ ਕਬੂਤਰ ਨੂੰ ਫੇਰ ਬਦਾਮ ਪਾਉਣੇ ਆ। ਤੇ ਵੀਰੇ ਫਿਰ ਉਦੋਂ ਰਾਤ ਨੂੰ, ਜਿਵੇਂ ਕੱਲ੍ਹ ਨੂੰ ਕਬੂਤਰ ਸਾਂਭਣਾ ਆਪਾਂ, ਅੱਜ ਰਾਤ ਨੂੰ ਆਪਾਂ 2 ਵਜੇ ਭਿਉਂ ਦੇਣਾ ਆਲੂ ਬੁਖਾਰਾ, ਠੀਕ ਆ ਬਈ। ਇਹ ਮੈਂ ਗੇਮ ਦੱਸਣ ਲੱਗਾ ਵੀਰੇ 44 45 ਟੈਂਪਰੇਚਰ ਵਾਲੀ। ਤੇ ਆਲੂ ਬੁਖਾਰਾ ਆਪਾਂ ਵੀਰੇ ਭਿਉਂ ਦੇਣਾ ਵਾ 60 ml ਪਾਣੀ ਦੇ ਵਿੱਚ ਇੱਕ ਆਲੂ ਬੁਖਾਰਾ ਰਾਤ ਨੂੰ 2 ਵਜੇ। ਤੇ ਸੁਬਾਹ ਆਪਾਂ ਉੱਠਣਾ, ਉੱਠ ਕੇ ਟੈਂਪਰੇਚਰ ਵੇਖ ਕੇ ਕਿੰਨਾ ਟੈਂਪਰੇਚਰ ਆ। ਜਿਹਦਾ ਟੈਂਪਰੇਚਰ ਹੈਗਾ ਵੀਰੇ 45 ਦੇ ਨੇੜੇ ਤੇੜੇ, ਫਿਰ ਡੇਢ ਕੁ ਬਦਾਮ ਦੇਣਾ, ਇੱਕ ਜਾਂ ਡੇਢ। ਤੇ ਜੇ ਹੈਗਾ 44 43, ਫਿਰ ਦੋ ਵੀ ਦੇ ਸਕਦੇ ਆ। ਫਿਰ ਜੇ 41 ਆ ਤਾਂ ਫਿਰ ਢਾਈ, ਠੀਕ ਹੈ ਵੀਰੇ। ਤੇ ਬਦਾਮਾਂ ਦੇ ਉੱਤੋਂ ਦੀ ਆਪਾਂ ਆਲੂ ਬੁਖਾਰਾ ਨਹੀਂ ਦੇਣਾ। ਜਿਹੜੇ ਵੀਰਾਂ ਨੇ ਬਦਾਮਾਂ ਦੇ ਉੱਤੋਂ ਦੀ ਆਲੂ ਬੁਖਾਰਾ ਦੇਤਾ, ਉਹ ਮੇਰੇ ਤੋਂ ਲਿਖਾ ਲੈਣ, ਆਪਾਂ ਗਾਰੰਟੀ ਦਿੰਦੇ ਹਾਂ 100%, ਉਹਨਾਂ ਦਾ ਵੀਰਾਂ ਦਾ ਕਬੂਤਰ ਬਾਜੀ ਨਹੀਂ ਜਿੱਤਣਾ ਵੀਰੇ। ਉਹ ਲੋਆਂ ਦੇ ਵਿੱਚ ਮੱਚ ਜਾਣਾ, ਲੋਆਂ ਦੇ ਵਿੱਚ ਉਹਨੇ ਉੱਡਣਾ ਕਬੂਤਰ ਨੇ। ਜਿਹੜਾ ਆਪਾਂ ਆਲੂ ਬੁਖਾਰਾ ਭਾਵੇਂ ਬਦਾਮਾਂ ਦੇ ਉੱਤੋਂ ਦੀ ਦੇਤਾ ਤਾਂ ਉਹ ਕਬੂਤਰ ਮੱਚਿਆ ਹੀ ਮੱਚਿਆ। ਲੋ 'ਚ 1-1:30 ਵਜੇ ਉਹ ਕਬੂਤਰ ਡਿੱਗ ਪੈਣਾ ਵੀਰੇ। ਪਹਿਲੀ ਗੱਲ ਤਾਂ ਪਹਿਲੇ ਟਾਈਮ ਉਹਨੇ ਡਿੱਗ ਪੈਣਾ, ਉਹ ਲੋਆਂ ਨੇ ਉਹਨੂੰ ਦੇਣਾ ਮਚਾ। ਤੇ ਬਦਾਮ ਆਪਾਂ ਜਦੋਂ ਦੇ ਤੇ, ਤੇ ਫਿਰ ਆਪਾਂ ਆਲੂ ਬੁਖਾਰਾ ਲਾਉਣਾ ਵਾ ਸਾਢੇ ਕੁ ਗਿਆਰਾਂ 12 ਦੇ ਨੇੜੇ ਤੇੜੇ। ਉਹ ਵੀ ਆਪਾਂ ਬਦਾਮਾਂ ਕਬੂਤਰ ਦੇ ਬਦਾਮ ਦੀ ਰੈਸ਼ ਚੈੱਕ ਕਰਕੇ, ਕਬੂਤਰ ਬਦਾਮ ਚੱਕ ਗਿਆ। ਤੇ ਜਦੋਂ ਕਬੂਤਰ ਬਦਾਮ ਚੱਕ ਗਿਆ, ਆਪਾਂ ਆਲੂ ਬੁਖਾਰਾ ਫਰਿੱਜ ਚੋਂ ਕੱਢਣਾ, ਉਹਦੀ ਕੱਪੜ ਛਾਣ ਕਰਨੀ ਆ। ਕੱਪੜ ਛਾਣ ਕਰਕੇ ਉਹ 'ਚੋਂ 20 ml ਪਾਣੀ ਖਿੱਚ ਲੈਣਾ ਤੇ ਉਹਨੂੰ ਕਿਸੇ ਭਾਂਡੇ 'ਚ ਪਾ ਕੇ ਉਹਦੇ ਵਿੱਚ 40 ml 45 ml ਪਾਣੀ ਹੋਰ ਐਡ ਕਰਕੇ ਉਹਨੂੰ ਪਤਲਾ ਜਿਹਾ ਕਰਕੇ ਦੇਣਾ ਵੀਰੇ ਲਾ। ਤੇ ਸੁਬਾਹ 9 ਵਜੇ ਭਿਉਂ ਦੇਣੀ ਆਪਾਂ ਰਸੌਂਦ ਕਣਕ ਦੇ ਦਾਣੇ ਜਿੰਨੀ, ਇੱਕ ਕੱਚ ਦੀ ਗਲਾਸੀ 'ਚ, ਉਹ ਰੱਖ ਦੇਣੀ ਆਪਾਂ ਫਰਿੱਜ 'ਚ। ਤੇ ਜਦੋਂ ਤੁਸੀਂ ਬਦਾਮਾਂ ਖਿੱਚਿਆਂ ਤੋਂ ਬਾਅਦ ਆਲੂ ਬੁਖਾਰਾ ਲਾਇਆ ਬਈ 11, 11:30, ਉਹ ਆਪਣਾ ਕਬੂਤਰ ਉੱਡੂਗਾ ਰੱਬ ਵਿੱਚ ਵੜ ਵੜ ਕੇ, ਲੋ 'ਚੋਂ ਨਿਕਲ ਜੂ ਬਾਹਰ, ਪੂਰਾ ਅਸਮਾਨ 'ਚ ਖੜ੍ਹ ਕੇ ਉੱਡੂਗਾ। ਕਬੂਤਰ ਨੂੰ ਕੋਈ ਥਕਾਵਟ ਮਹਿਸੂਸ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਵੀਰੇ। ਕਬੂਤਰ ਹਿੱਸਾ ਜ਼ਰੂਰ ਲਊਗਾ, ਕਿਉਂਕਿ ਜੇ ਤੁਸੀਂ ਚੰਗੀ ਤਰ੍ਹਾਂ ਸਾਂਭੋਗੇ ਚੰਗੀ ਤਰ੍ਹਾਂ ਕਬੂਤਰ ਦੀ ਕੇਅਰ ਕਰੋਗੇ, ਕਬੂਤਰ ਚੰਗੀ ਨਸਲ ਦਾ ਹੋਊਗਾ। ਜੋੜੇ ਵਧੀਆ ਕਰਕੇ ਲਾਓ ਵੀ ਜਿਹੜੇ ਜੋੜੇ ਭੱਜਣ ਨਾ, ਜਿਹੜੇ ਕਬੂਤਰ ਕਬੂਤਰੀਆਂ ਆਪ ਨਾ ਭੱਜਣ ਉਹਨਾਂ ਦੇ ਜੋੜੇ ਲਾਓ, ਉਹਨਾਂ ਦੇ ਅਗਾਂਹ ਬੱਚੇ ਵੀ ਨਹੀਂ ਭੱਜਦੇ ਤੇ ਸਾਂਭ ਸੰਭਾਲ ਤੁਹਾਡੀ ਵਧੀਆ ਹੋਣੀ ਚਾਹੀਦੀ ਆ। ਤਾਂ ਦੱਸਣ ਦਾ ਫਰਜ਼ ਆਪਣਾ, ਤੁਹਾਨੂੰ ਗੇਮ ਦਿੱਤੀ ਆ ਸਾਰੀ ਆਪਾਂ ਦੱਸ। ਤੇ ਕਬੂਤਰ ਨੂੰ 11 ਵਜੇ 11:30 ਆਲੂ ਬੁਖਾਰਾ ਲਾਉਣਾ, ਉਹ ਲੋਚਾ ਉੱਡੂਗਾ ਅਸਮਾਨ ਦੇ ਵਿੱਚ ਖੜ੍ਹ ਕੇ, ਨਿਗਾਹ ਰੱਖ ਕੇ ਚੈੱਕ ਕਰਾ ਦਿਓ, ਲੋ ਚੋਂ ਨਿਕਲ ਜੂ ਬਾਹਰ, ਠੰਡੀ ਹਵਾ 'ਚ ਰਹੂਗਾ। ਠੀਕ ਆ ਬਾਈ। ਉਸ ਤੋਂ ਬਾਅਦ ਆਪਾਂ ਦੇਣਾ ਪਾਣੀ ਫੋਕਾ, ਫੇਰ ਫੋਕਾ ਪਾਣੀ ਆਪਾਂ ਬਈ ਉਹਨੂੰ ਦੇਈ ਜਾਣਾ। ਤੇ ਸ਼ਾਮ ਨੂੰ 5 ਵਜੇ ਆਪਾਂ ਭਿਉਣਾ ਪਾਣੀ। ਇੱਕ ਏਡਾ ਲੈਣਾ ਆਪਾਂ ਕੁੱਜਾ 1 ਲੀਟਰ ਦਾ, ਉਹਦੇ ਵਿੱਚ ਪਾਣੀ ਭਰ ਕੇ ਉਹਦੇ ਵਿੱਚ ਇੱਕ ਚੂੰਡਾ ਐਡਾ ਬਈ, ਇੱਕ ਚੂੰਡੀ ਹੁੰਦੀ ਐਡੀ, ਉਹਦੇ ਵਿੱਚ ਐਡਾ 3 ਉਂਗਲਾਂ ਦਾ ਚੂੰਡਾ ਭਰ ਕੇ ਪਾਣੀ ਦੇ ਵਿੱਚ ਦੇਣਾ ਪਾ। ਤੇ 2 ਬੂੰਦਾਂ ਆਪਾਂ ਤੇਲ ਦੀਆਂ ਪਾ ਦੇਣੀਆਂ, ਚੰਬੇਲੀ ਦਾ ਤੇਲ ਦੀਆਂ, ਤੇ ਇੱਕ ਤੇਲ ਹੋਰ ਸੀਗਾ ਵੀਰੇ, ਉਹ ਆਪਾਂ ਪਾਣੀ ਦੇ ਵਿੱਚ ਦੱਸਿਆ, ਤੁਹਾਨੂੰ ਦੱਸ ਦਿੰਦੇ ਲਾਸਟ ਤੇ, ਤੇ ਕਿਹੜਾ ਕਿਹੜਾ ਤੇਲ ਆ। ਤੇ ਐਂ ਤਾਂ ਮੇਰੇ ਵੀ ਨਹੀਂ ਯਾਦ ਹੋਣਾ ਵੀਰੇ, ਇੱਕ ਹੀ ਤੇਲ ਚੇਤੇ ਆ ਮੈਨੂੰ, ਚੰਬੇਲੀ ਦਾ ਕਿਹੜਾ ਵੱਜਦਾ ਉਹ। ਤੇ ਉਹ ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਸਾਰਾ, ਤੁਹਾਨੂੰ ਆਪੇ ਪਤਾ ਲੱਗ ਜੂ ਐਂਡ 'ਤੇ, ਵੀਡੀਓ ਸਾਰੀ ਵੇਖ ਲਿਓ ਭਰਾ ਬਣ ਕੇ। ਤੇ ਉਹ ਪਾਣੀ ਆਪਾਂ ਭਿਉਂ ਕੇ ਰੱਖ ਦੇਣਾ ਰਾਤ ਨੂੰ, ਸ਼ਾਮ ਨੂੰ 5 ਵਜੇ। ਤੇ ਉਦੋਂ ਬਾਅਦ ਰਾਤ ਨੂੰ 9 ਵਜੇ ਲਾਉਣੀ ਆਪਾਂ ਰਸੌਂਦ। ਰਸੌਂਦ ਬਈ ਆਪਾਂ ਉਹ 'ਚੋਂ ਕੱਢ ਕੇ ਫਰਿੱਜ 'ਚੋਂ 20 ml 15 ml ਉਹ 'ਚੋਂ ਪਾਣੀ ਖਿੱਚ ਲੈਣਾ ਤੇ ਉਹਨੂੰ ਕਿਸੇ ਭਾਂਡੇ 'ਚ ਪਾ ਕੇ ਤੇ 30-40 ml ਪਾਣੀ ਹੋਰ ਐਡ ਕਰਕੇ ਤੇ ਪਤਲੀ ਕਰਕੇ 20 ml ਆਪਾਂ ਰਸੌਂਦ ਕਬੂਤਰ ਨੂੰ ਦੇਣੀ ਆ ਲਾ। ਉਸ ਤੋਂ ਬਾਅਦ ਫੇਰ ਆਪਾਂ ਪਾਣੀ ਦੇਣਾ ਕਬੂਤਰ ਨੂੰ। ਤੇ ਪਾਣੀ ਮੇਰਾ ਵੀਰ ਆਪਾਂ ਦੇਣਾ ਵਾ ਕਬੂਤਰ ਨੂੰ 10-10 ml ਭਰ ਕੇ, 20 ml syringe ਨਾ ਦਿਓ, ਕਿਉਂਕਿ ਗਰਮੀ ਬਹੁਤ ਹੁੰਦੀ ਉਦੋਂ 43-44 ਟੈਂਪਰੇਚਰ ਦੇ ਵਿੱਚ ਕਬੂਤਰ ਨੂੰ ਆਪਾਂ ਠੰਡਾ ਪਾਣੀ ਦੇ ਕੇ ਵੇਖ ਲਿਓ ਫਰਿੱਜ ਵਾਲਾ, ਤੇ 2-3 ਮਿੰਟਾਂ ਵਿੱਚ ਕਬੂਤਰ ਪਲਟ ਕੇ ਦੇਖ ਲਿਓ, ਕਬੂਤਰ ਦੇ ਅੰਦਰੋਂ ਪੂਰਾ ਗਰਮ ਪਾਣੀ ਨਿਕਲੂਗਾ ਫਰਿੱਜ ਵਾਲਾ ਉਹ। ਤੇ ਭਰਾ ਬਣ ਕੇ ਆਪਾਂ ਉਹ 10-10 ml ਦਿਓ ਪਾਣੀ ਯਾਰ। ਚਲੋ 38-40 ਟੈਂਪਰੇਚਰ ਦਾ ਆਪਾਂ 20 ml ਪਾਣੀ ਵੀ ਦੇ ਦਿੰਦੇ, ਕੋਈ ਚੱਕਰ ਨਹੀਂ, ਪਰ ਉਨੀ ਗਰਮੀ ਦੇ ਵਿੱਚ ਆਪਾਂ ਕਬੂਤਰ ਸਾਂਭਣਾ 10-10 ml 'ਤੇ, ਠੀਕ ਆ। ਘੰਟੇ ਅੱਧੇ ਘੰਟੇ ਬਾਅਦ ਕਬੂਤਰ ਦੀ ਨਿਗਾਹ ਰੱਖਿਓ, ਪਾਣੀ ਵੇਖ ਲਿਆ ਕਰੋ ਖੜਕਾ ਕੇ ਤੇ ਦੇ ਦਿਆ ਕਰੋ ਪਾਣੀ। ਤੇ ਉਦੋਂ ਬਾਅਦ ਰਾਤ ਨੂੰ 1 ਵਜੇ ਆਪਾਂ ਲਾਉਣਾ ਪਾਣੀ ਬਈ, ਜਿਹੜਾ ਬਣਿਆ ਹੋਇਆ, ਠੀਕ ਆ, ਲੋਆਂ ਵਾਲਾ ਪਾਣੀ। ਉਹ ਰਾਤ ਨੂੰ 1 ਵਜੇ ਆਪਾਂ ਲਾ ਦੇਣਾ ਵਾ ਵੀਰ ਬਣ ਕੇ, 15 ml ਪਾਣੀ ਲਾਉਣਾ ਉਹ ਕੁੱਜੇ ਤੋਂ ਖਿੱਚ ਕੇ। ਪਾਣੀ ਮੈਂ ਤੁਹਾਨੂੰ ਦੱਸ ਦੇਣਾ ਵੀਰੇ ਪਾਣੀ ਕਿਹੜਾ ਲਾਉਣਾ। ਕਈ ਵੀਰ ਹੁਣ ਸੋਚਣਗੇ ਵੀ ਬਾਈ ਨੇ ਪਾਣੀ ਦਾ ਦੱਸਿਆ ਨਹੀਂ ਕਿਹੜਾ ਲਾਉਣਾ। ਪਾਣੀ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ, ਲਾਸਟ ਤੱਕ ਵੀਡੀਓ ਦੇਖਿਓ, ਸਾਰਾ ਕੁਝ ਦੱਸੂੰਗਾ ਤੂੰ ਕਿਹੜਾ ਪਾਣੀ ਲਾਉਣਾ। ਤੇ ਰਾਤ ਨੂੰ 1 ਵਜੇ ਆਪਾਂ ਲਾ ਦੇਣਾ ਪਾਣੀ। ਉਸ ਤੋਂ ਬਾਅਦ ਵੀਰੇ ਆਪਾਂ ਆਪਦਾ ਪੈਣਾ ਆ ਪੈ ਜਿਓ, ਤੇ 4:30 5, 4:30 ਜਾਂ 4 ਵਜੇ ਉੱਠ ਕੇ ਵੇਖ ਲਿਓ ਕਬੂਤਰ ਦੇ ਪੋਟੇ 'ਚ ਪਾਣੀ, ਤੇ ਜੇ ਹੋਇਆ ਤਾਂ ਠੀਕ ਆ। ਪਹਿਲੀ ਗੱਲ ਤਾਂ ਹੁਣ ਦੇ ਹੀ ਦਿਓ, 10 ml ਪਾਣੀ ਹੋਰ ਦੇ ਦਿਓ ਸਾਦਾ, ਠੀਕ ਆ ਬਈ। ਤੇ ਉਸ ਤੋਂ ਬਾਅਦ ਅੱਧਾ ਘੰਟਾ ਬਾਜੀ ਤੋਂ ਪਹਿਲਾਂ, ਜਦੋਂ ਪਤਾ 7 ਵਜੇ ਬਾਜੀ ਛੱਡਣੀ ਆ, 6:30 ਵਜੇ ਘਰੇ ਕਬੂਤਰ ਨੂੰ ਫੇਰ ਬਣਿਆ ਪਾਣੀ, ਜਿਹੜਾ ਪਾਣੀ ਕੁੱਜੇ ਵਾਲਾ, ਉਹ 'ਚੋਂ 15 ml ਪਾਣੀ ਫੇਰ ਆਪਾਂ ਕਬੂਤਰ ਨੂੰ ਦੇਣਾ ਲਾ।
ਠੀਕ ਆ ਬਾਈ, ਤੇ ਜਦੋਂ ਆਪਾਂ ਕਬੂਤਰ ਨੂੰ ਪਾਣੀ ਦਿੱਤਾ ਉਹ ਲਾ, ਤੇ ਉਦੋਂ ਬਾਅਦ ਆਪਾਂ ਚਲੇ ਜਾਣਾ ਬਾਜੀ ਤੇ। ਤੇ ਬਾਜੀ ਤੇ ਜਾ ਕੇ ਵੀਰੇ ਆਪਾਂ ਲਿਖਾ ਦੇਣਾ ਕਬੂਤਰ, ਤੇ ਕਬੂਤਰ ਲਿਖਾ ਕੇ ਤੇ ਜਦੋਂ ਉਹਨਾਂ ਨੇ ਕਿਹਾ ਕਬੂਤਰਾਂ ਨੂੰ ਲਾ ਦਿਓ ਓਲੇ, ਤੇ ਵੀ ਪਾਣੀ ਆਪਦਾ ਦੇ ਲਓ ਕਬੂਤਰਾਂ ਓਲੇ ਦਾ, ਤਾਂ ਆਪਾਂ ਕਬੂਤਰ ਨੂੰ ਪਲਟਣਾ ਨਹੀਂ, ਉਸੇ ਪਾਣੀ ਦੇ ਉੱਤੋਂ ਦੀ ਆਪਾਂ ਕਬੂਤਰ ਨੂੰ ਜਿੰਨਾ ਤੁਸੀਂ ਪਾਣੀ ਲਾਉਣਾ 40, 45, 50, 60, ਬਸ ਆਪਦਾ ਲਾ ਕੇ ਕਬੂਤਰ ਦੇਣਾ ਛੱਡ, ਰੱਬ ਦਾ ਨਾਂ ਲੈ ਕੇ। ਤੇ ਕਬੂਤਰ ਤੁਹਾਡਾ ਵੀਰੇ ਅਸਮਾਨ ਦੇ ਵਿੱਚ ਵੜ ਕੇ ਉੱਡੂਗਾ, ਲੋ ਤੋਂ ਬਾਹਰ ਨਿਕਲ ਕੇ ਉੱਡੂਗਾ। ਕਬੂਤਰ ਤੁਹਾਡਾ ਕਦੇ ਬਾਜੀ ਨਹੀਂ ਹਾਰਦਾ, ਤੁਹਾਨੂੰ ਕਬੂਤਰ ਹਿੱਸਾ ਦਵਾਊਗਾ। ਕਬੂਤਰ ਤੁਹਾਡਾ ਭੱਜਣ ਵਾਲਾ ਨਾ ਹੋਵੇ, ਚੰਗੀ ਨਸਲ ਦਾ ਹੋਵੇ, ਚੰਗੀ ਤੁਹਾਡੀ ਸਾਂਭ ਹੋਵੇ। ਤੇ ਠੀਕ ਆ ਬਾਈ, ਤੇ ਹੁਣ ਮੈਂ ਤੁਹਾਨੂੰ ਪਾਣੀ ਦਿੰਦਾ ਦੱਸ। ਪਾਣੀ ਵੀਰੇ ਉਹ ਲਾਉਣਾ ਵਾ ਸਾਰਾ ਆਪਾਂ ਵੀਰੇ, ਉਹ ਪਾਣੀ ਦੀ ਵੀਡੀਓ ਪਾਈ ਹੋਈ ਆ ਆਪਣੀ ਵੀਡੀਓ ਦੇ ਵਿੱਚ, ਜਾ ਕੇ ਚੈੱਕ ਕਰ ਲਿਓ। ਪ੍ਰੋਫਾਈਲ ਦੇ ਵਿੱਚ 44 45 ਟੈਂਪਰੇਚਰ ਤੇ ਆਪਾਂ ਵੀਡੀਓ ਪਾਈ ਹੋਈ ਆ। ਉਹ ਵੀਡੀਓ ਦੇ ਵਿੱਚ ਮੈਂ ਸਾਰਾ ਡਿਟੇਲ ਦਿੱਤੀ ਹੋਈ ਆ A ਤੋਂ ਲੈ ਕੇ Z ਤੱਕ। ਕੁੱਲ ਕੁ ਮੇਰੇ ਹਿਸਾਬ ਨਾਲ 20 ਚੀਜ਼ਾਂ ਦਾ ਪਾਣੀ ਬਣਿਆ ਸੀ ਉਹ, ਤੇ ਕਿਵੇਂ ਪਾਣੀ ਲਾਉਣਾ, ਕਿਵੇਂ ਕੀ ਕਰਨਾ, ਕਿਹੜੇ ਤੇਲ ਦੀਆਂ ਬੂੰਦਾਂ ਪਾਉਣੀਆਂ, ਕਿਹੜਾ, ਉਹ ਸਭ ਕੁਝ ਵੀਰੇ ਮੈਨੂੰ ਹੁਣ ਇਸ ਟਾਈਮ ਯਾਦ ਨਹੀਂ ਗਾ ਕਿਹੜੀਆਂ ਤੇਲ ਦੀਆਂ ਬੂੰਦਾਂ ਸੀ। ਇੱਕ ਤਾਂ ਚੰਬੇਲੀ ਦਾ ਤੇਲ ਸੀ, ਇੱਕ ਪਤਾ ਨਹੀਂ ਕਿਹੜਾ ਵੀਰੇ, ਚੇਤਾ ਭੁੱਲ ਗਿਆ। ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਹੋਇਆ, ਤੇ ਮੇਰਾ ਭਰਾ ਉਹ ਵੀਡੀਓ ਜਾ ਕੇ ਵੇਖ ਲਿਓ। 44 45 ਟੈਂਪਰੇਚਰ, ਆਪਣੀ ਪ੍ਰੋਫਾਈਲ ਖੋਲ੍ਹ ਲਿਓ ਤੇ ਮੈਨੂੰ ਲੱਗਦਾ 6-7 ਵੀਡੀਓ ਗਾਂਹ ਲੰਘਾ ਕੇ ਤੁਹਾਨੂੰ ਵੀਡੀਓ ਮਿਲ ਜੂਗੀ 44 45 ਟੈਂਪਰੇਚਰ ਵਾਲੀ, ਤੇ ਉਹ ਵੀਡੀਓ ਵੇਖ ਲਿਓ। ਸਾਰਾ ਤੁਹਾਨੂੰ A ਤੋਂ ਲੈ ਕੇ Z ਤੱਕ ਪਾਣੀ ਦੀ ਪਰਖ ਆ ਜੂਗੀ, ਕਿਹੜਾ ਪਾਣੀ ਕਿਵੇਂ ਲਾਉਣਾ, ਕਦੋਂ ਪਾਣੀ ਉਹ ਲਾਉਣਾ। ਆਪਾਂ ਉਹੀ ਪਾਣੀ ਆਪਾਂ ਵੀਰੇ ਇਸੇ ਗੇਮ ਤੇ ਵਰਤਣਾ ਆਲੂ ਬੁਖਾਰੇ ਵਾਲੀ ਤੇ, ਜਿਹੜੀ ਤੁਹਾਨੂੰ ਮੈਂ ਅੱਜ ਗੇਮ ਦੱਸੀ ਆ ਵੀ ਕਿਹੜਾ ਆਪਾਂ 11 ਵਜੇ ਆਲੂ ਬੁਖਾਰਾ ਲਾਉਣਾ। ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਵੀਰੇ, ਉਹ ਪਾਣੀ ਨੂੰ ਤੁਸੀਂ ਜ਼ਰੂਰ ਵਰਤਿਓ ਤੇ ਇਸੇ ਗੇਮ ਤੇ, ਤੇ ਕਬੂਤਰ ਤੁਹਾਡੇ ਪੂਰੇ ਬੰਦ ਖੜ੍ਹ ਕੇ ਉੱਡਣਗੇ, ਪੂਰਾ ਰਿਜ਼ਲਟ ਤੁਹਾਨੂੰ ਕਬੂਤਰ ਦੇਣਗੇ। ਤੇ ਭਰਾ ਬਣ ਕੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਜਾਵੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਬਾਈ ਤੁਹਾਨੂੰ ਦੇਸੀ ਗੋਲੀ ਵੀ ਕਿਹੜੀਆਂ ਕਿਹੜੀਆਂ ਭਸਮਾਂ ਪਾ ਕੇ ਆਪਾਂ ਗੋਲੀ ਬਣਾਉਣੀ ਆ, ਤੇ ਉਹ ਗੋਲੀ ਵੀ ਆਪਾਂ ਇਸੇ ਪਾਣੀ ਨਾਲ ਇਸੇ ਖੇਡ ਤੇ ਕਬੂਤਰ ਨੂੰ ਲਾ ਦਿਆਂਗੇ ਤਾਂ ਬਾਹਲੀ ਵਧੀਆ ਗੱਲ ਹੋਊ ਬਾਈ। ਹੱਦੋਂ ਵੱਧ ਆਪਣੇ ਕਬੂਤਰ ਉੱਡਣਗੇ, ਉਦੋਂ ਜ਼ਿਆਦਾ ਤਗੜੇ ਕਬੂਤਰ ਉੱਡਣਗੇ ਉਹ ਦੇਸੀ ਭਸਮਾਂ ਵਾਲਿਆਂ ਨਾਲ। ਕਿਉਂਕਿ ਦੇਸੀ ਭਸਮਾਂ ਆਪਾਂ ਇਹੋ ਜਿਹੀਆਂ ਪਾਉਣੀਆਂ, ਜਿਹੜੀਆਂ ਭਸਮਾਂ ਪਾਉਣੀਆਂ ਉਹਨਾਂ ਨੇ ਕਬੂਤਰ ਨੂੰ ਦੇਣੀ ਆ ਫੁੱਲ ਐਨਰਜੀ, ਪੂਰੀ ਫੁੱਲ ਤਾਕਤ। ਤੇ ਜਿਹੜੀਆਂ ਆਪਾਂ ਪਾਉਣਾ ਸਮਾਨ ਪੀਸ ਕੇ ਠੰਡਾ, ਉਹਨਾਂ ਨੇ ਕਬੂਤਰ ਵੀਰੇ ਗਰਮ ਨਹੀਂ ਹੋਣ ਦੇਣਾ, ਤੇ ਕਬੂਤਰ 'ਚ ਗਰਮੀ ਨਹੀਂ ਆਉਣ ਦੇਣੀ, ਕਬੂਤਰ ਪੂਰਾ ਬੰਦ ਖੜ੍ਹ ਕੇ ਉੱਡੂ, ਨਜ਼ਾਰੇ ਲਓ। ਕਬੂਤਰ ਐਨ ਪੂਰਾ, ਕਬੂਤਰ ਬਿਠਾਇਆ ਨਹੀਂ ਬਹਿਣਾ, ਕਬੂਤਰ ਨੇ ਕਹਿਣਾ ਪਾਸੇ ਹੋ ਜੇ, ਆ ਜਾਓ ਜਿਹੜਾ ਉੱਡਦਾ ਅੱਜ ਉੱਡ ਲਓ। ਤੇ ਵੀਡੀਓ ਕਰ ਦਿਓ ਸ਼ੇਅਰ ਭਰਾ ਬਣ ਕੇ। ਤੇ ਪਾਣੀ ਆਪਾਂ ਆਪਣੀ ਉਸ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੇ ਉਹ ਵੀਡੀਓ ਦੇਖ ਲਿਓ, ਸਾਰਾ ਤੁਹਾਨੂੰ ਪਾਣੀ ਉਹਦੀ ਡਿਟੇਲ ਉਹ ਪਾਣੀ 'ਚ ਉਸੇ ਵੀਡੀਓ 'ਚ ਮਿਲ ਜੂਗੀ। ਤੇ ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ, ਤੇ ਭਰਾ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੀ।